ਵਿੱਚ ਪੜ੍ਹਦੇ ਹਾਂ ਤੇ ਉਹਨਾਂ ਨੇ ਬੜੀ ਮਹਾਨ ਕਿਰਪਾ ਸਾਡੇ ਉੱਤੇ ਕੀਤੀ। ਉਹ ਕਿਰਪਾ ਕੀ ਹੈ ਕਿ ਉਹਨਾਂ ਨੇ ਅਜਿਹੇ ਮਹਾਨ ਕਾਰਜ ਕੀਤੇ ਜੋ ਇਸ ਤੋਂ ਪਹਿਲਾਂ ਵੀ ਸੰਸਾਰ ਦੇ ਦੋ ਰਹਿਬਰ, ਦੋ ਧਰਮ ਜੋ ਸਨ, ਉਹ ਸਮੇਂ-ਸਮੇਂ ਤੇ ਆਪਣਾ ਯੋਗਦਾਨ ਜੋ ਹੈ ਲੋਕਾਈ ਨੂੰ ਦੇਣਾ ਕਰ ਰਹੇ ਹਨ। ਇਸਲਾਮ ਮਤ ਦੀ ਬਾਤ ਕਰ ਲਈਏ, ਹਿੰਦੂ ਮਤ ਦੀ ਬਾਤ ਕਰ ਲਈਏ, ਸਨਾਤਨ ਧਰਮ ਦੀ ਗੱਲ ਕਰ ਲਈਏ, ਪਰ ਪਾਤਸ਼ਾਹ ਜੀ ਨੇ ਇਹਨਾਂ ਧਰਮਾਂ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਨਿਵੇਕਲੀ ਲਕੀਰ ਜੋ ਹੈ ਉਹ ਖਿੱਚੀ ਹੈ। ਉਹ ਲਕੀਰ ਕੀ ਹੈ? ਕਿਸੇ ਨੂੰ ਛੋਟਾ ਸਿੱਧ ਸਾਬਤ ਨਹੀਂ ਕੀਤਾ, ਪਰ ਗੁਰਮਤਿ ਦੀ ਗੱਲ ਨੂੰ ਦ੍ਰਿੜ ਕਰਵਾਉਣ ਦੇ ਲਈ, ਗੁਰੂ ਦੀ ਗੱਲ ਨੂੰ, ਅਕਾਲ ਪੁਰਖ ਵਾਹਿਗੁਰੂ ਦੇ ਉਦੇਸ਼ ਨੂੰ ਸਮੁੱਚੀ ਲੋਕਾਈ ਨੂੰ ਦੱਸਣ ਦੇ ਲਈ ਕਹਿੰਦੇ ਉਹਨਾਂ ਨੇ ਇੱਕ ਨਵੀਂ ਲਕੀਰ ਵੱਡੀ ਖਿੱਚ ਦਿੱਤੀ ਹੈ। ਉਹ ਲਕੀਰ ਕੀ ਹੈ? ਜਦੋਂ ਅਸੀਂ ਪਾਤਸ਼ਾਹ ਦੇ ਪਾਵਨ ਜੀਵਨ ਨੂੰ ਪੜ੍ਹਦੇ ਹਾਂ ਨਾ, ਤਾਂ ਜਿੱਥੇ ਅਨਮਤ ਦੇ ਜੋ ਸੰਬੰਧਿਤ ਲੋਕ ਹਨ, ਮੈਂ ਬੇਨਤੀ ਕਰਾਂ ਜਿਨ੍ਹਾਂ ਦਾ ਸਿੱਖ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹਨਾਂ ਨੇ ਵੀ ਫਿਰ ਕਹਿੰਦੇ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਗ੍ਰਹਿਣ ਕੀਤਾ ਹੈ। ਪਾਵਨ ਬਚਨ ਅਸੀਂ ਸਿੱਧ ਗੋਸ਼ਟ ਪਾਵਨ ਬਾਣੀ ਦੇ ਬਚਨ ਪੜ੍ਹਦੇ ਹਾਂ। ਸਿੱਧ ਬੋਲਣ ਸ਼ੁਭ ਬਚਨ, dhan Nanak teri vaddi kmayi, ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਉਹ ਜਿਨ੍ਹਾਂ ਦਾ ਸੰਬੰਧ ਕੋਈ ਨਹੀਂ ਹੈ, ਸਿੱਧਾਂ ਦੇ ਨਾਲ ਵੀ ਪਾਤਸ਼ਾਹ ਜੀ ਦੀ ਵਿਚਾਰ ਚਰਚਾ ਹੁੰਦੀ ਹੈ, ਗੋਸ਼ਟੀਆਂ ਹੁੰਦੀਆਂ ਹਨ। ਤੇ ਇੱਕ ਸਮਾਂ ਜੀਵਨ ਦੇ ਵਿੱਚ ਆਉਂਦਾ ਹੈ ਜਦੋਂ ਉਹਨਾਂ ਨੇ ਪਾਤਸ਼ਾਹ ਦੀ ਮਹਿਮਾ ਨੂੰ ਗਾਇਨ ਕਰਦਿਆਂ ਹੋਇਆਂ ਬਚਨ ਬਖਸ਼ਿਸ਼ ਕੀਤੇ ਹਨ, ਸਿੱਧ ਬੋਲਣ ਸ਼ੁਭ ਬਚਨ। ਅੱਜ ਮਨ ਦੇ ਵਿੱਚ ਕੋਈ ਰੰਜ ਨਹੀਂ ਹੈ, ਕੋਈ ਰੋਸ ਨਹੀਂ ਹੈ, ਕੋਈ ਉਹ ਵੀ ਸਮਾਂ ਸੀ ਜਦੋਂ ਪਾਤਸ਼ਾਹ ਜੀ ਦੇ ਨਾਲ ਇਹ ਸੰਵਾਦ ਹੁੰਦਾ ਹੈ, ਗੋਸ਼ਟੀ ਹੁੰਦੀ ਹੈ। ਜਦੋਂ ਬਾਣੀ ਨੂੰ ਤਰਤੀਬ ਦੇ ਨਾਲ ਅਸੀਂ ਪੜ੍ਹਾਂਗੇ ਨਾ, ਸਿੱਧਾਂ ਦੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮੇਂ-ਸਮੇਂ ਤੇ ਇਸ ਬਾਣੀ ਦੇ ਵਿੱਚ ਸਵਾਲ ਕੀਤੇ ਗਏ ਹਨ, ਆਰੰਭਤਾ ਦੀਆਂ ਤੁਕਾਂ ਦੇ ਵਿੱਚ ਸਵਾਲ ਹਨ। ਤੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਕੀਤੇ ਹੋਏ ਸਵਾਲਾਂ ਦਾ ਜਵਾਬ ਜੋ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਭੈ ਵਿੱਚ ਰਹਿ ਕਰਕੇ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿ ਕਰਕੇ ਉਹਨਾਂ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਹੈ, ਵਿਚਾਰ ਕੀਤੀ ਹੈ।
ਗੋਸ਼ਟ ਤੋਂ ਭਾਵ ਹੀ ਅਜਿਹਾ ਹੁੰਦਾ ਹੈ ਕਿ ਸੰਵਾਦ ਰਚਾਉਣਾ। ਅੱਜ ਸਾਡੇ ਵਿੱਚੋਂ ਇਹ ਵਿਚਾਰਧਾਰਾ ਜੋ ਹੈ ਅਲੋਪ ਹੁੰਦੀ ਜਾ ਰਹੀ ਹੈ। ਤੇ ਉਸ ਸਮੇਂ ਵੀ ਕਹਿੰਦੇ ਸਿੱਧਾਂ ਦੇ ਮਨ ਦੇ ਵਿੱਚ ਪਿਆਰ ਦੇ ਬਚਨ ਹਨ। ਸਿੱਧ ਬੋਲਣ ਸ਼ੁਭ ਬਚਨ। ਸ਼ੁਭ ਤੋਂ ਭਾਵ ਹੈ ਕਿ ਪਿਆਰ ਦੇ ਨਾਲ ਫਿਰ ਉਹਨਾਂ ਨੇ ਇਹ ਬਚਨ ਅਲਾਪੇ ਹਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਕਿ ਹੇ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੀ ਕਮਾਈ ਬਹੁਤ ਮਹਾਨ ਹੈ, ਤੁਸੀਂ ਵੱਡੀ ਘਾਲਣਾ ਕਰ ਲਈ ਹੈ। ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਤੇ ਇੱਥੇ ਵੀ ਜਿਹੜਾ ਸ਼ਬਦ ਵਰਤਿਆ ਹੈ, ਜਦੋਂ ਅਸੀਂ ਆਰੰਭਤਾ ਦੇ ਵਿੱਚ ਪਾਵਨ ਬਚਨ ਪਿਆਰ ਦੇ ਨਾਲ ਸਰਵਣ ਕੀਤਾ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਪਾਵਨ ਵਾਰ, ਜਿਸ ਦੇ ਵਿੱਚ ਪਾਵਨ ਬਚਨ ਆਉਂਦਾ ਹੈ, ਸਤਿਗੁਰ ਨਾਨਕ ਪ੍ਰਗਟਿਆ। ਇੱਥੇ ਵੀ ਸ਼ਬਦ ਪ੍ਰਗਟ ਹੋਣਾ ਹੈ। ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਤੇ ਵਾਰ ਦੀ ਸੰਪੂਰਨਤਾ ਦਾ ਬਚਨ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੈ, ਕੀਰਤਨ ਸਦਾ ਵਿਸੋਆ। ਕਹਿੰਦੇ ਹਰ ਘਰ ਦੇ ਵਿੱਚ ਧਰਮਸ਼ਾਲ ਵਿਆਪਤ ਹੋ ਗਈ ਹੈ, ਵਿਸਾਖੀ ਵਾਲਾ ਮਾਹੌਲ ਬਣ ਗਿਆ ਹੈ। ਤੇ ਜਦੋਂ ਪਾਤਸ਼ਾਹ ਜੀ ਦੇ ਪਾਵਨ ਇਹਨਾਂ ਬਚਨਾਂ ਨੂੰ ਵੀ ਅਸੀਂ ਪੜ੍ਹਦੇ ਹਾਂ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰੂ ਜੀ ਨਾਨਕ ਜੀ ਪ੍ਰਗਟ ਹੋਏ ਹਨ। ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਤੇ ਇੱਥੇ ਵੀ ਸ਼ਬਦ ਜੋ ਹੈ ਵੱਡਾ ਪੁਰਖ ਪ੍ਰਗਟ ਹੋਣਾ ਲਿਖਿਆ ਹੈ। ਦਸਮ ਪਾਤਸ਼ਾਹ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਬਚਨ ਅਸੀਂ ਮੰਗਲਾਚਰਨ ਰੂਪ ਦੇ ਵਿੱਚ ਸਰਵਣ ਕੀਤਾ ਹੈ। ਤਿਨ ਬੇਦੀਆਂ ਕੀ ਕੁੱਲ ਬਿਖੈ ਪ੍ਰਗਟੇ ਨਾਨਕ।